ਦੇਖੋ ਪੰਜਾਬ ਦੇ ਵਿੱਚ ਸਰ ਉਹਦੇ ਕੁੜੀ ਵੱਲੋਂ ਦੋ ਐਫਆਈਆਰ ਨੇ ਇੱਕ ਅਭੋਰ ਦੇ ਵਿੱਚ ਐਫਆਈਆਰ ਹੈ ਸੇਮ 376 ਦੀ ਇੱਕ ਅੰਬਲੀ ਸਰ ਦੇ ਵਿੱਚ ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਭੋਰ ਵਾਲੀ ਜਿਹੜੀ ਐਫਆਈਆਰ ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਛ ਮੁੰਟੇਜਾ ਜਿਹੜਾ ਮੁੰਡਾ ਹੈ ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਭੋਰ ਆ ਗਈ ਔਰ 24 ਸਾਲ ਦੀ ਕੁੜੀ ਨੂੰ ਲੱਗਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਦੇ ਕਿ ਮੈਂ ਤੇਰ ਨਾਲ ਵਿਆਹ ਕਰਾਵਾਂਗਾ ਚ ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ ਲਿਖੀ ਹੈ ਜੀ ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ ਮੇਰੀਆਂ ਨਿਊਡ ਫੋਟੋਸ ਮੰਗਦਾ ਸੀ ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੀ ਮੀਡੀਆ ਰਹੀ ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ ਇੱਕ ਸਿਆਣੀ ਕੁੜੀ ਇੱਕ ਅੱਛੇ ਘਰ ਦੀ ਕੁੜੀ ਜੇਕਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ ਬਲੌਕ ਕਰਨ ਦੇ ਬਾਅਦ ਹੀ ਕਰਲਾ ਤਾਂ ਉਹ ਇੱਥੇ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਇਹ ਲੱਗਦਾ ਕਿ ਜੋ ਸੁਸਾਇਸਾਈਡ ਦਾ ਥੈਟ ਦੇ ਨਾਲ ਵੀ ਇੱਕ ਫੈਕਟ ਹੈ ਕਿ ਲੱਗਦਾ ਹੈ ਕਿ ਉੱਤੇ ਵੀ ਮਾਮਲਾ ਸਰ ਅਸੀਂ 309 ਦੀ ਐਫਆਈਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਇਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ ਅਸੀਂ ਕੋਈ ਵੀ ਐਫਆਈਆਰ ਕਰਵਾ ਰਹੇ ਹਾਂ ਦਿੱਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਕੋਈ ਐਕਸ਼ਨ ਨਹੀਂ ਹੈ ਇਹਦਾ ਇਦਾਂ ਕਿਉਂ ਹੋ ਰਿਹਾ ਸਮਝ ਨਹੀਂ ਆ ਰਿਹਾ ਸਰ ਬੀਇੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਿਹਾ ਸਰ ਬੀਇੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ ਡੈਫੀਨਿਟਲੀ ਕੀਤਾ ਜਾ ਰਿਹਾ ਸਰ ਕਿਉ ਐਫ ਆਈ ਆਰ ਪੜੋਗੇ ਤਾਂ ਉਹਦੀ ਐਫ ਆਈ ਆਰ 'ਚ ਕੋਈ ਫੈਕਟ ਹੀ ਨਹੀਂ ਹੈ ਕੋਈ ਫੈਕਟ ਹੀ ਨਹੀਂ ਹੈ ਕਿ ਹਾਂ ਮੈਂ ਮੱਧ ਪ੍ਰਦੇਸ਼ ਦੀ ਕੁੜੀ ਆ ਜੀ ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਵਿਆਹ ਤੇ ਮੈਰਿਜ ਕਰਵਾਉਣ ਆ ਗਈ ਕਮਾਲ ਹੈ ਯਾਰ ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਪ੍ਰਾਪਰ ਤੇ ਸੂਚਿਤ ਕਰਾਣਾ ਚਾਹੀਦਾ ਹੈ ਸਰ ਇਹ ਮੇਰੀ ਤੁਹਾਡੇ ਮੀਡੀਆ ਰਹੀ ਅੱਜ ਕੱਲ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ ਕੁੜੀਆਂ ਦੀ ਵੀ ਗੱਲ ਕਰਦਾ ਚਾਹੇ ਮੁੰਡੇ ਚਾਹੇ ਕੁੜੀਆਂ ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਮਿਲੇਟ ਕਰ ਰਿਹਾ ਪਹਿਲੀ ਗੱਲ ਤਾਂ ਨੂੰ ਤੁਰੰਤ ਬਲੌਕ ਕਰੋ ਅਗਰ ਨਹੀਂ ਤਾਂ ਆਪਣੀ ਫੈਮਲੀ ਨਾਲ ਗੱਲ ਕਰੋ ਜਾਂ ਉਦੋਂ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ। ਓਕੇ। ਸਿੰਘ ਹਮਕਾਰ ਦਾ ਕਦਰ ਮੈਂ ਤੁਹਾਡੇ ਅਗੇ ਇਹ ਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਤੇ ਜਿਹੜਾ ਅਬੋਰ ਨੇ ਕੇਸ ਕੀਤਾ ਸੀ ਉਹ ਲੜਕੇ ਦੀ 17 ਸਾਲ ਸੀ। ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਐ ਇੰਸਟਾਗ੍ਰam ਤੇ ਜਾਂ ਪਬਜੀ ਗੇਮ ਖੇਲਦੇ ਨੇ ਉਹਨਾਂ 'ਤੇ ਗੁਜਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ-ਛੋਟੇ ਲੜਕਿਆਂ ਨੂੰ ਫਸਾਉਂਦੀਆਂ ਨੇ ਤੇ ਉਹਨਾਂ 'ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰੇ ਦੇ ਘਰ 'ਤੇ ਦਬਾਅ ਹੁੰਦੇ। ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ। ਕੋਈ ਹੋਰ ਫੈਮਿਲੀ ਕਿ ਸਾਡੇ ਤਰ੍ਹਾਂ ਡਿਸਟਰੈਕਟ ਨਾ ਹੋਵੇ। ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਆਪਸ ਵਿੱਚ? ਕੁਝ ਹੈ ਜਾਈਗੀ। ਇੰਸਟਾਗ੍ਰam ਇੰਸਟਾਗ੍ਰam ਤੇ ਮਿਲੇ। ਇੰਸਟਾਗ੍ਰam ਤੇ। ਹਾਂਜੀ ਇਹ ਇਹ ਵੀਡੀਓ ਬਣਾਉਂਦਾ ਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ ਜਿੱਥੇ ਇਹਨੂੰ ਹਾਇ ਦੇ ਹੈਲੋ ਦੀ ਇਹਨੂੰ ਇੱਕ ਰਿਕਵੈਸਟ ਆਈ ਇਹਨੇ ਪਹਿਲੇ ਕੀਤੀ ਨਹੀਂ ਫਿਰ ਉਹਨੇ ਉਹਨੇ ਫਿਰ ਦੁਬਾਰਾ ਤੇ ਇਹਨੂੰ ਪ੍ਰੈਸ਼ਰ ਪਾਇਆ ਫਿਰ ਇਹਨੇ ਹਾਇ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ ਇਹਨੇ ਕੋਲ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ ਕਿ ਫਸਟ ইয়ার ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਗੋਪੀ ਗਲ ਜਾਂਦੇ ਨੇ ਤੇ ਹੁਣ ਬੇਟਾ ਜਿਹੜਾ ਸਰੋ ਰੈਸਟ ਜੀ 498 ਦਾ ਪਰਚਾ ਹੋ ਚੁੱਕਿਆ ਉਹਦੇ ਤੇ ਹੁਣ ਇਹ ਬیل ਆਈ ਹੋਈ ਹੈ ਹਾਂਜੀ ਹਾਂਜੀ ਉਹ ਉਹਦੇ ਤੇ ਫਿਲਹਾਲ ਡੀ ਡਿਵੀਜ਼ਨ 1 ਸਾਲ ਦੇ ਵਿੱਚ ਉਹਦੇ ਕੇਸ ਹੋਇਆ 498 ਇਹਦਾ ਤੇ ਐਸ ਵਾਲੇ ਉਹ ਅਰੈਸਟ ਹੀ ਹੈ ਲੜਕਾ ਪੁਲਿਸ ਕਸਟਡੀ ਚ ਹੀ ਗਏ ਨਹੀਂ ਹਾਂਜੀ ਅਸੀਂ ਉਹਦੀ ਬੇਲ ਲਗਾਈ ਹੈ ਹੁਣ ਦੇਖੋ ਹੁਣ ਅਫਸਰ ਇਹ ਇਸ ਕੰਮ ਦੇ ਵਿੱਚ ਬੱਚੇ ਜਿਹੜੇ ਨੇ ਉਹ ਕਾਬੂ ਵਿੱਚ ਆ ਜਾਂਦੇ ਨੇ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਵੀ ਕਾਬੂ ਵਿੱਚ ਆਇਆ ਕਿ ਏਜੀ ਇਦਾਂ ਦੀ ਹੁੰਦੀ ਹੈ ਕਿ ਸੋਸਾਇਟੀ ਨੇ ਬਹਿਕਾਵੇ ਜੂਇਆ ਤੇ ਏਜੀ ਇਹੋ ਜੀ ਹੁਣ ਅਸੀਂ ਆਪਣਾ ਸੋਚਿਆ ਵੀ 19 ਸਾਲ ਚ ਸਾਨੂੰ ਕੀ ਪਤਾ ਸੀ ਕੁਝ ਵੀ ਨਹੀਂ ਸੀ 19 20 ਸਾਲ ਚ ਸਾਨੂੰ ਪਤਾ ਨਹੀਂ ਸਾਨੂੰ ਪਤਾ ਲੱਗਾ 24 25 ਸਾਲ ਤੋਂ ਬਾਅਦ ਤੁਹਾਡੇ ਬੱਚੇ ਨੇ ਮੇਰੇ ਇਸ ਤਰ੍ਹਾਂ ਗੱਲਬਾਤ ਚਲਾਈ ਨਹੀਂ ਕੁਝ ਨਹੀਂ ਪਤਾ ਲੱਗਾ ਸਾਨੂੰ ਸਾਨੂੰ ਉਹਦਾ ਪਤਾ ਲੱਗਾ ਜਦੋਂ ਮੌਕਾ ਪਰਨੇ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈਏ ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ ਅਈ ਤੇ ਹੈਰਾਨ ਹੋ ਗਏ ਸਾਡੇ ਪੈਰੋਂ ਤੋਂ ਜ਼ਮੀਨ ਨਿਕਲ ਗਈ ਭਾਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਨਹੀਂਗਾ ਕੋਈ ਬਹੁਤ ਕੋਰੇ ਜਾਣ ਤੋਂ ਪਹਿਲਾਂ ਤਿੰਨ ਚਾਰ ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰਿਆ ਨਾ ਕੁਝ ਨਹੀਂ ਪਤਾ ਕਿਸੇ ਚੀਜ਼ ਆ ਨਹੀਂ ਪਤਾ ਜਦੋਂ ਦੋਵਾਂ ਦਾ ਵਿਆਹ ਹੋਇਆ ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਨਹੀਂ ਕੋਈ ਜਾਣਕਾਰੀ ਨਹੀਂ ਸੀ ਨਾ ਅਸੀਂ ਗਏ ਆ ਤੇ ਨਾ ਲੜਕੀ ਇਹੀ ਕੁਲਸਵਾਲਾ ਨੂੰ ਕਾਫੀ ਕਹਿੰਦੇ ਰਹੇ ਆ ਭਾਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ ਇਹਦਾ ਸਕੈਨ ਕਰੋ ਇੱਕ ਵਾਰੀ ਉਹਦੇ ਵੀ ਮਾਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲ ਜੀਏ ਕੁਝ ਇਹ ਕੀ ਗੱਲ ਹੈ ਕੀ ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੁਝ ਨਹੀਂ ਸੁਣਿਆ ਸਿਰਫ ਸਾਡੇ ਦੇ ਪ੍ਰੈਸ਼ਰ ਸੀ ਜਾਂ 376 ਦਾ ਪਰਚਾ ਜਾਂ ਵਿਆਹ ਤੇ ਜਾਂ 20 ਸਾਲ ਦੀ ਕੈਦ ਜੇ ਤੇ 6 ਸਾਲ ਦਾ ਲੜਕਾ ਤੁਹਾਨੂੰ ਵੇਰ ਨਹੀਂ ਹੈਗੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ ਅਸੀਂ ਡਰ ਗਏ ਵੀ 6 20 ਸਾਲਾਂ ਹੀ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ 20 ਸਾਲ ਤੋਂ ਬਾਅਦ ਇਹ ਆਏਗਾ ਤੁਹਾਨੂੰ ਕੀ ਪਤਾ ਲੱਗੇ ਫਿਰ ਇਸ ਕਰਕੇ ਇਹੀ ਕਿਹਾ ਸਾਨੂੰ ਨਹੀਂ ਪਤਾ ਜੀ ਜੋ ਮਰਜੀ ਫਿਰ ਦੇਖ ਕੌਣ ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲ ਅਸੀਂ ਮੀਡੀਆਗੇ ਇਹੋ ਹੀ ਮੰਗ ਕਰਦੇ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498ਏ ਦਾ ਪੱਤਾ ਹੈ ਉਹਨੂੰ ਰੱਦ ਕੀਤਾ ਜਾਵੇ ਦੂਸਰਾ ਜਿਹੜੀ ਹੈਗੀ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ ਇਸ ਕੁੜੀ ਤੇ ਕਾਰਵਾਈ ਹੋਵੇ ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ ਲੜਕੀਆਂ ਦੇ